ਪੰਜਾਬ ਦੇ ਲੀਡਰ ਕਿੰਨੇ ਪੜ੍ਹੇ ਲਿਖੇ ਹਨ? ਅੱਜ ਗੱਲ ਕਰਾਂਗੇ ਪੰਜਾਬ ਦੇ ਸਾਰੇ ਵੱਡੇ ਲੀਡਰਾਂ ਦੀ ਤੇ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ। ਮਾਨ ਨੇ ਆਪਣੀ ਮੁੱਢਲੀ ਪੜ੍ਹਾਈ ਬਿਸ਼ੋਪ ਕਨਵੈਂਟ ਸਕੂਲ ਸ਼ਿਮਲਾ ਤੋਂ ਕੀਤੀ ਹੈ ਤੇ ਗੌਰਮੈਂਟ ਕਾਲਜ ਚੰਡੀਗੜ੍ਹ ਵਿੱਚ ਵੀ ਪੜ੍ਹੇ ਹਨ। ਮਾਨ ਗੋਲਡ ਮੈਡਲਿਸਟ ਨੇ ਹਿਸਟਰੀ ਵਿੱਚ, ਪੰਜਾਬੀ ਵਿੱਚ, ਰਿਲੀਜਨ ਵਿੱਚ ਤੇ ਪੋਲੀਟੀਕਲ ਸਾਇੰਸ 'ਚ। ਉੱਨੀ ਸੌ ਸਤਾਹਠ ਦੇ ਵਿੱਚ ਉਹ ਆਈਏਐਸ ਭਰਤੀ ਹੋਏ ਸਨ। ਐਸਐਸਪੀ ਫਰੀਦਕੋਟ ਰਹੇ ਹਨ, ਐਸਐਸਪੀ ਫਿਰੋਜ਼ਪੁਰ ਰਹੇ ਹਨ, ਪਰ ਆਪਰੇਸ਼ਨ ਬਲੂ ਸਟਾਰ ਦੇ ਮੱਦੇਨਜ਼ਰ ਉਹਨਾਂ ਨੇ ਰਿਜ਼ਾਈਨ ਦੇ ਦਿੱਤਾ ਸੀ, ਜੋ ਕਿ ਉੱਨੀ ਸੌ ਚੁਰਾਸੀ ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ ਸੀ। ਉਸ ਤੋਂ ਬਾਅਦ ਮਾਨ ਨੇ ਆਪਦੀਆਂ ਸਰਵਿਸਿਜ਼ ਤੋਂ ਅਸਤੀਫਾ ਦੇ ਦਿੱਤਾ ਸੀ। ਹੁਣ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਜਿਨ੍ਹਾਂ ਨੇ ਕਿ ਦਸਵੀਂ ਕਲਾਸ ਤੱਕ ਪੜ੍ਹਾਈ ਕੀਤੀ ਹੈ, ਪਰ ਉਸ ਤੋਂ ਬਾਅਦ ਡਿਪਲੋਮਾ ਜ਼ਰੂਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਮਕੈਨੀਕਲ ਇੰਜੀਨੀਅਰਿੰਗ ਕਪੂਰਥਲਾ ਵਿਖੇ ਪੋਲੀਟੈਕਨਿਕ ਕਾਲਜ ਵਿੱਚੋਂ ਡਿਪਲੋਮਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਡਰੋਪ ਆਊਟ ਹੋ ਗਏ ਸਨ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਦੁਬਈ ਗਏ ਚਲੇ ਸਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ Sukhbir Singh Badal ਦੀ, ਜੋ ਕਿ ਲੋਰੈਂਸ ਸਕੂਲ ਸ਼ਿਮਲਾ ਤੱਕ ਆਪਣੀ ਉਹਨਾਂ ਨੇ ਮੁੱਢਲੀ ਪੜ੍ਹਾਈ ਕੀਤੀ ਹੈ। ਫਿਰ ਉਹਨਾਂ ਨੇ ਐਮ ਏ ਇਕਨੋਮਿਕਸ ਕੀਤੀ ਹੈ ਪੰਜਾਬ ਯੂਨੀਵਰਸਿਟੀ ਤੋਂ। ਇਸ ਤੋਂ ਇਲਾਵਾ ਐਮ ਬੀ ਏ ਵੀ ਕੀਤੀ ਹੈ, ਜੋ ਕਿ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਤੋਂ ਕੀਤੀ ਹੈ, ਜੋ ਕਿ ਅਮਰੀਕਾ ਦੇ ਲੋਸ ਏਂਜਲਸ ਦੇ ਵਿੱਚ ਹੈਗੀ ਹੈ। ਤੇ Sukhbir Singh Badal ਕਾਫੀ ਪੜ੍ਹੇ ਲਿਖੇ ਲੀਡਰ ਹੈਗੇ ਨੇ, ਕਿਉਂਕਿ ਐਮ ਬੀ ਏ ਤੱਕ ਉਹ ਪੜ੍ਹੇ ਲਿਖੇ ਨੇ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਗੱਲ ਦੱਸ ਦਿੰਦੇ ਹਾਂ Sukhbir Singh Badal ਹੋਰਾਂ ਦੀ, ਕਿ Sukhbir Singh Badal ਦੇ ਕਲਾਸਮੇਟ ਰਹੇ ਨੇ ਐਕਟਰ ਸੰਜੇ ਦੱਤ, ਤੇ ਤੁਸੀਂ ਕਈ ਵਾਰੀ ਦੇਖਿਆ ਹੋਣਾ ਕਿ ਉਹਨਾਂ ਦੇ ਕਾਫੀ ਕਰੀਬੀ ਵੀ ਨੇ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ। ਮਜੀਠੀਆ ਦਸਵੀਂ ਤੱਕ ਡੀਏਵੀ ਸਕੂਲ ਪਟਿਆਲਾ ਵਿੱਚ ਪੜ੍ਹੇ ਨੇ ਤੇ ਬਾਰ੍ਹਵੀਂ ਉਹਨਾਂ ਨੇ ਬਾਲ ਭਾਰਤੀ ਸਕੂਲ ਤੋਂ ਕੀਤੀ ਹੈ, ਜੋ ਕਿ ਦਿੱਲੀ ਦੇ ਵਿੱਚ ਹੈ। ਤੇ ਉਹਨਾਂ ਨੇ ਆਪਣੀ ਜੋ ਬੈਚਲਰ ਦੀ ਡਿਗਰੀ ਹੈ ਉਹ ਸੇਂਟ ਸਟੀਫਨ ਕਾਲਜ ਤੋਂ ਕੀਤੀ ਹੈ, ਜੋ ਕਿ ਨਿਊ ਦਿੱਲੀ ਦੇ ਵਿੱਚ ਹੈ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਸੁਨੀਲ ਜਾਖੜ ਹੋਰਾਂ ਦੀ। ਸੁਨੀਲ ਜਾਖੜ ਵੀ ਕਾਫੀ ਪੜ੍ਹੇ ਲਿਖੇ ਨੇ, ਪੋਸਟ ਗ੍ਰੈਜੂਏਟ ਨੇ। ਉਹਨਾਂ ਨੇ ਜੋ ਆਪਣੀ ਬੈਚਲਰ ਡਿਗਰੀ ਹੈ ਉਹ ਕੀਤੀ ਹੈ ਗੌਰਮੈਂਟ ਕਾਲਜ ਚੰਡੀਗੜ੍ਹ ਤੋਂ। ਇਸ ਤੋਂ ਬਾਅਦ ਉਹਨਾਂ ਨੇ ਐਮ ਬੀ ਏ ਵੀ ਕੀਤੀ ਹੈ, ਜੋ ਕਿ ਕੁਰੂਕਸ਼ੇਤਰਾ ਯੂਨੀਵਰਸਿਟੀ ਤੋਂ ਕੀਤੀ ਹੈ। ਇਹ ਵੀ ਪੰਜਾਬ ਦੇ ਇੱਕ ਵੱਡੇ ਲੀਡਰ ਨੇ ਔਰ ਕਾਫੀ ਪੜ੍ਹੇ ਲਿਖੇ ਨੇ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਰਵਨੀਤ ਸਿੰਘ ਬਿੱਟੂ ਦੀ, ਜੋ ਕਿ ਕੇਂਦਰ ਦੇ ਵਿੱਚ ਮੰਤਰੀ ਵੀ ਨੇ, ਪਰ ਸਿਰਫ ਬਾਰ੍ਹਵੀਂ ਤੱਕ ਹੀ ਪੜ੍ਹੇ ਹੋਏ ਨੇ। ਜੇ ਉਹਨਾਂ ਦੇ ਅਫੀਸ਼ੀਅਲ ਐਫੀਡੇਵਿਟ ਦੀ ਗੱਲ ਕਰੀਏ ਤਾਂ ਇੰਨੀ ਹੀ ਜਾਣਕਾਰੀ ਦਿੱਤੀ ਗਈ ਹੈ ਕਿ ਗੌਰਮੈਂਟ ਕਾਲਜ ਚੰਡੀਗੜ੍ਹ ਵਿਖੇ ਇੱਕ ਸੈਕਟਰ ਗਿਆਰਾਂ ਵਿੱਚ ਉਹਨਾਂ ਨੇ ਬਾਰ੍ਹਵੀਂ ਤੱਕ ਹੀ ਆਪਣੀ ਪੜ੍ਹਾਈ ਕੀਤੀ ਹੈ। ਹਾਲਾਂਕਿ ਛੋਟੀ ਉਮਰ 'ਚ ਵੱਡੇ ਵੱਡੇ ਅਹੁਦਿਆਂ ਤੇ ਜ਼ਰੂਰ ਪਹੁੰਚ ਗਏ ਨੇ ਰਵਨੀਤ ਬਿੱਟੂ, ਪਰ ਉਹਨਾਂ ਦੇ ਅਫੀਸ਼ੀਅਲ ਜੋ ਕਾਗਜ਼ ਨੇ ਉੱਥੇ ਇਹੀ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਸਿਰਫ ਬਾਰ੍ਹਵੀਂ ਤੱਕ ਹੀ ਪੜ੍ਹੇ ਨੇ। ਗੌਰਮੈਂਟ ਕਾਲਜ ਚੰਡੀਗੜ੍ਹ ਸੈਕਟਰ ਗਿਆਰਾਂ ਤੋਂ ਉਹਨਾਂ ਨੇ ਬਾਰ੍ਹਵੀਂ ਪਾਸ ਕੀਤੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਦੀ।
ਸਾਬਕਾ ਮੁੱਖ ਮੰਤਰੀ ਵੀ ਰਹੇ ਨੇ, ਵੱਡੇ ਲੀਡਰ ਨੇ। ਲੋਰੇਟੋ ਕਨਵੈਂਟ ਸਕੂਲ ਵਿੱਚੋਂ ਉਹਨਾਂ ਨੇ ਆਪਣੀ ਸਕੂਲਿੰਗ ਕੀਤੀ ਹੈ, ਜੋ ਕਿ ਸ਼ਿਮਲਾ ਵਿੱਚ ਹੈ। ਉਸ ਤੋਂ ਬਾਅਦ ਲੋਰੈਂਸ ਸਕੂਲ ਕਸੌਲੀ ਵਿੱਚ, ਫਿਰ ਦੂਨ ਸਕੂਲ ਜੋ ਕਿ ਦੇਹਰਾਦੂਨ ਦੇ ਵਿੱਚ ਹੈ। ਇਸ ਤੋਂ ਇਲਾਵਾ ਗ੍ਰੈਜੂਏਸ਼ਨ ਕੀਤੀ ਹੈ ਨੈਸ਼ਨਲ ਡਿਫੈਂਸ ਅਕੈਡਮੀ ਦੇ ਵਿੱਚੋਂ ਤੇ ਕੈਪਟਨ ਨੇ। ਉਹਨਾਂ ਨੂੰ ਕੈਪਟਨ ਤਾਂ ਹੀ ਕਿਹਾ ਜਾਂਦਾ ਕਿਉਂਕਿ ਇੰਡੀਅਨ ਆਰਮੀ ਦੇ ਵਿੱਚ ਕੈਪਟਨ ਦੇ ਵਜੋਂ ਸੇਵਾਵਾਂ ਦਿੱਤੀਆਂ ਨੇ। ਕੈਪਟਨ ਅਮਰਿੰਦਰ ਸਿੰਘ ਇੱਕ ਵੱਡੇ ਲੀਡਰ ਨੇ ਪੰਜਾਬ ਦੇ ਔਰ ਕਾਫੀ ਪੜ੍ਹੇ ਲਿਖੇ ਲੀਡਰ ਨੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਾਂਗਰਸ ਦੇ ਲੀਡਰ Raja Warring ਦੀ, ਜੋ ਕਿ ਮੌਜੂਦਾ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ। ਜੇ ਉਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਉਹ ਵੀ ਜ਼ਿਆਦਾ ਨਹੀਂ ਪੜ੍ਹੇ ਹੋਏ, ਸਿਰਫ ਦਸਵੀਂ ਹੀ ਪਾਸ ਨੇ। ਉਹਨਾਂ ਦੇ ਅਫੀਸ਼ੀਅਲ ਐਫੀਡੇਵਿਟ ਤੋਂ ਪਤਾ ਚੱਲਦਾ ਹੈ ਕਿ ਉਹਨਾਂ ਨੇ ਮੋਹਾਲੀ ਦੇ ਸਕੂਲ ਦੇ ਵਿੱਚੋਂ ਦਸਵੀਂ ਪਾਸ ਕੀਤੀ ਹੈ। ਹੋਰ ਵਧੇਰੀ ਜਾਣਕਾਰੀ Raja Warring ਬਾਰੇ ਸਾਨੂੰ ਨਹੀਂ ਮਿਲੀ। ਤੇ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਐਲਓਪੀ Partap Singh Bajwa ਦੀ, ਜੋ ਕਿ ਕਾਫੀ ਪੜ੍ਹੇ ਲਿਖੇ ਨੇ। ਉਹ ਪੀਪੀਐਸ ਸਕੂਲ ਨਾਭਾ ਤੋਂ ਉਹਨਾਂ ਨੇ ਆਪਣੀ ਜੋ ਪੜ੍ਹਾਈ ਕੀਤੀ ਹੈ। ਉਸ ਤੋਂ ਬਾਅਦ ਡੀਏਵੀ ਕਾਲਜ ਚੰਡੀਗੜ੍ਹ ਤੋਂ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਕੀਤੀ ਹੈ ਔਰ ਬਾਜਵਾ ਛੇਤੀ ਹੀ ਰਾਜਨੀਤੀ ਦੇ ਵਿੱਚ ਆ ਗਏ ਸਨ ਤੇ ਡੀਏਵੀ ਕਾਲਜ ਦੇ ਵਿੱਚ ਹੀ ਪ੍ਰਧਾਨ ਬਣ ਗਏ ਸਨ। ਤੇ ਬਾਜਵਾ ਪੜ੍ਹੇ ਲਿਖੇ ਲੀਡਰ ਜ਼ਰੂਰ ਨੇ, ਪਰ ਛੇਤੀ ਰਾਜਨੀਤੀ ਵਿੱਚ ਆਉਣ ਕਰਕੇ ਪੋਸਟ ਗ੍ਰੈਜੂਏਸ਼ਨ ਤੱਕ ਨਹੀਂ ਜਾ ਚੁੱਕੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸਿੱਖਿਆ ਮੰਤਰੀ ਨੇ ਜੋ ਹੁਣ ਹਰਜੋਤ ਸਿੰਘ ਬੈਂਸ ਦੀ, ਜੋ ਕਿ ਲੁਧਿਆਣਾ ਵਿਖੇ ਉਹਨਾਂ ਨੇ ਆਪਣੀ ਸਕੂਲਿੰਗ ਕੀਤੀ ਹੈ। ਉਸ ਤੋਂ ਬਾਅਦ ਬੀਏ ਐਲਐਲਬੀ ਜਾਣੀ ਕਿ ਵਕਾਲਤ ਦੀ ਪੜ੍ਹਾਈ ਕੀਤੀ ਹੋਈ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਇਸ ਤੋਂ ਬਾਅਦ ਲੰਡਨ ਸਕੂਲ ਆਫ ਇਕਨੋਮਿਕਸ ਦੇ ਵਿੱਚ ਇੱਕ ਸ਼ੋਰਟ ਕੋਰਸ ਕੀਤਾ ਹੈ। ਇਸ ਤੋਂ ਇਲਾਵਾ ਹਿਊਮੈਨਟੇਰੀਅਨ ਦਾ ਵੀ ਇੱਕ ਸ਼ੋਰਟ ਕੋਰਸ ਕੀਤਾ ਹੋਇਆ ਹੈ ਹਰਜੋਤ ਬੈਂਸ ਨੇ ਤੇ ਚੰਗੇ ਪੜ੍ਹੇ ਲਿਖੇ ਲੀਡਰ ਨੇ ਹਰਜੋਤ ਬੈਂਸ ਵੀ। ਹੁਣ ਗੱਲ ਕਰ ਲੈਂਦੇ ਹਾਂ ਸੁਖਪਾਲ ਸਿੰਘ ਖਹਿਰਾ ਦੀ, ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਚੰਗੇ ਪੜ੍ਹੇ ਹੋਏ ਨੇ। ਬਿਸ਼ੋਪ ਕਨਵੈਂਟ ਸਕੂਲ ਤੋਂ ਉਹਨਾਂ ਦੀ ਪੜ੍ਹਾਈ ਹੋਈ ਹੈ। ਪਰ ਇੱਥੇ ਇੱਕ ਗੱਲ ਇੰਟਰਸਟਿੰਗ ਹੈ ਕਿ ਬੀਏ ਪਾਰਟ ਟੂ ਤੱਕ ਹੀ ਉਹਨਾਂ ਦੀ ਜਾਣਕਾਰੀ ਦਿੱਤੀ ਹੋਈ ਹੈ ਡੀਏਵੀ ਕਾਲਜ ਦੀ, ਜੋ ਕਿ ਚੰਡੀਗੜ੍ਹ ਵਿੱਚ ਹੈ। ਜਾਣੀ ਕਿ ਬੀਏ ਦੋ ਸਾਲਾਂ ਤੱਕ ਹੀ ਉਹਨਾਂ ਨੇ ਕੀਤੀ ਹੈ, ਫਿਰ ਡ੍ਰੌਪ ਆਊਟ ਹੋ ਗਏ ਹੋਣਗੇ। ਤੇ ਸੁਖਪਾਲ ਸਿੰਘ ਖਹਿਰਾ ਬਾਰੇ ਇਹੋ ਜਾਣਕਾਰੀ ਸਾਨੂੰ ਮਿਲੀ ਹੈ। ਹੁਣ ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਦੀ, ਜੋ ਕਿ ਵਾਈਪੀਐਸ ਸਕੂਲ ਪਟਿਆਲਾ ਤੋਂ ਪੜ੍ਹੇ ਹੋਏ ਨੇ ਤੇ ਉਸ ਤੋਂ ਬਾਅਦ ਬੈਚਲਰਸ ਕੀਤੀ ਉਹਨਾਂ ਨੇ Bachelor of Commerce and Economics, ਜੋ ਕਿ ਐਚਆਰ ਕਾਲਜ ਮੁੰਬਈ ਵਿਖੇ। ਪੰਜਾਬ ਦੇ ਲੀਡਰ ਨਵਜੋਤ ਸਿੰਘ ਸਿੱਧੂ ਮੁੰਬਈ ਵੀ ਪੜ੍ਹੇ ਨੇ ਤੇ ਪਟਿਆਲਾ ਵੀ ਪੜ੍ਹੇ ਨੇ। ਇਸ ਹੁਣ ਗੱਲ ਕਰਦੇ ਹਾਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ, ਜਿਨ੍ਹਾਂ ਦੀ ਕਿ ਪੜ੍ਹਾਈ ਬਾਰ੍ਹਵੀਂ ਤੱਕ ਹੈ। ਐਫੀਡੈਵਿਟ ਦੀ ਮੰਨੀਏ ਤਾਂ ਬੀਐਸਸੀ ਫਸਟ ਈਅਰ ਜ਼ਰੂਰ ਉਹਨਾਂ ਨੇ ਕੀਤਾ, ਉਸ ਤੋਂ ਬਾਅਦ ਗ੍ਰੈਜੂਏਸ਼ਨ ਛੱਡ ਦਿੱਤੀ ਸੀ। ਸ਼ਹੀਦ ਊਧਮ ਸਿੰਘ ਕਾਲਜ ਜੋ ਕਿ ਸੁਨਾਮ ਵਿਖੇ ਹੈ, ਉੱਥੇ ਉਹ ਬੀਐਸਸੀ ਫਸਟ ਈਅਰ ਤੱਕ ਪੜ੍ਹੇ ਨੇ ਤੇ ਬਾਰ੍ਹਵੀਂ ਪਾਸ ਹੀ ਨੇ, ਜੋ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ। ਤੇ ਹੁਣ ਗੱਲ ਕਰਦੇ ਹਾਂ ਸਾਬਕਾ ਮੁੱਖ ਮੰਤਰੀ Charanjit Singh Channi, ਜੋ ਕਿ ਸਾਰੇ ਲੀਡਰਾਂ ਨਾਲੋਂ ਸਭ ਤੋਂ ਵੱਧ ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਕਿ ਲਾਅ ਦੀ ਪੜ੍ਹਾਈ, ਵਕਾਲਤ ਦੀ ਪੜ੍ਹਾਈ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ, ਬਾਅਦ ਦੇ ਵਿੱਚ ਐਮਬੀਏ ਕੀਤੀ ਹੈ ਪੀਟੀਯੂ ਜਲੰਧਰ ਤੋਂ ਤੇ ਹੁਣੇ-ਹੁਣੇ ਥੋੜ੍ਹੀ ਦੇਰ ਪਹਿਲਾਂ ਪੀਐਚਡੀ ਕੀਤੀ ਹੈ ਪੋਲੀਟੀਕਲ ਸਾਇੰਸ 'ਚ, ਜੋ ਕਿ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ।
ਫਿਲਹਾਲ ਦੀ ਘੜੀ ਤਾਂ ਇਹੋ ਲੱਗਦਾ ਹੈ ਕਿ Charanjit Singh Channi ਹੀ ਪੰਜਾਬ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਨੇ, ਕਿਉਂਕਿ ਉਹਨਾਂ ਨੇ ਡੀ ਕੀਤੀ ਹੋਈ ਹੈ। ਤੁਹਾਨੂੰ ਕਿਹੋ ਜਿਹੀ ਲੱਗੀ ਇਹ ਰਿਪੋਰਟ, ਕਮੈਂਟ ਕਰਕੇ ਜ਼ਰੂਰ ਦੱਸੋ। Bureau report, T V twenty four news Punjab.